ਜਦੋਂ ਇੱਕ
ਬੱਚਾ ਆਪਦੇ ਬਾਪ ਨੂੰ ਦਿਖਾਉਂਦਾ ਹੈ ਕਿ ਉਹ ਮੇਰੀ ਮੰਮੀ ਭੀਖ ਮੰਗ ਕੇ ਨਸ਼ਾ ਕਰ ਰਹੀ ਹੈ।
ਆਪਦੀ ਹੀ ਮਾਸੀ ਦਾ ਮੁੰਡਾ ਕਿਵੇਂ
ਮੁੰਡੇ ਦਾ ਘਰ ਬਰਬਾਦ ਕਰ ਦਿੰਦਾ ਹੈ। ਦੀ ਆਪਣੇ ਲਾਗੇ ਪਿੰਡ ਦਾ ਹੀ ਪਰਿਵਾਰ ਆ ਤੇ ਪਰਿਵਾਰ ਤਿੰਨ ਜਾਣਿਆਂ ਦਾ ਹੁੰਦਾ ਜੀ। ਇੱਕ ਮਾਂ ਹੁੰਦੀ ਆ ਮੁੰਡੇ ਦੀ, ਇੱਕ ਘਰ ਵਾਲੀ ਤੇ ਇੱਕ ਬੱਚਾ। ਹੁਣੇ ਹੁਣੇ ਬੱਚਾ ਹੋਇਆ ਹੁੰਦਾ ਤੇ ਕੋਈ ਹਰ ਬਾਪ ਆਪਦੇ ਬੱਚਿਆਂ ਬਾਰੇ ਸੋਚਦਾ ਕਿ ਕਿਉਂ ਨਾ ਇਹਦਾ ਭਵਿੱਖ ਮੈਂ ਸੁਧਾਰਦਾ, ਚੰਗਾ ਕਰਦਾ। 3 ਕਿੱਲੇ ਜ਼ਮੀਨ ਦੇ ਹੁੰਦੇ ਆ ਜੀ। ਮੁੰਡਾ ਸੋਚਦਾ ਬਾਹਰ ਜਾਣ ਬਾਰੇ। ਥੋੜੇ ਦਿਨਾਂ ਦੇ ਵਿੱਚ ਮੁੰਡਾ ਦੁਬਈ ਚੱਲ ਜਾਂਦਾ ਤੇ ਉੱਥੇ ਜਾ ਕੇ ਆਪਦੀ ਕਮਾਈ ਕਰਨ ਲੱਗ ਜਾਂਦਾ, ਪਰਿਵਾਰ ਤੋਂ ਦੂਰ ਹੋ ਜਾਂਦਾ। ਥੋੜੇ ਟਾਈਮ ਦੇ ਵਿੱਚ ਹੀ ਉਹਦੀ ਘਰ ਵਾਲੀ ਆਪਦਾ ਰੰਗ ਦਿਖਾਉਣ ਲੱਗ ਜਾਂਦੀ ਆ। ਕਦੇ ਉਹ ਬਾਜ਼ਾਰ ਤੋਂ 3 ਘੰਟੇ ਲੇਟ, ਕਦੇ 2 ਘੰਟੇ ਲੇਟ, ਕਦੇ 8 ਵਜੇ ਆਈ, ਕਦੇ 7 ਵਜੇ ਆਈ, ਆਪਦਾ ਟਾਈਮ ਬਦਲਣ ਲੱਗ ਜਾਂਦੀ ਆ। ਤੇ ਘਰ ਵਾਲੀ ਤੋਂ ਤੰਗ ਹੋ ਕੇ ਮੁੰਡਾ ਸੋਚਦਾ ਕਿ ਕਿਉਂ ਨਾ ਮੈਂ ਇੱਕ ਵਾਰ ਜਿਹੜਾ ਇੰਡੀਆ ਮਾਰ ਆਵਾਂ। ਜਦੋਂ ਉਹ ਇੰਡੀਆ ਗੇੜੇ ਦੇ ਬਾਰੇ ਆਪਦੀ ਘਰ ਵਾਲੀ ਨੂੰ ਦੱਸਦਾ ਤਾਂ ਇੱਕ ਦਿਨ ਉਸਦੀ ਘਰ ਵਾਲੀ ਘਰੇ ਹੀ ਨਹੀਂ ਆਉਂਦੀ। ਉਹ ਆਪਦਾ ਫੋਨ ਘਰੇ ਹੀ ਛੱਡ ਜਾਂਦੀ ਆ ਤੇ ਫੋਨ ਘਰੇ ਹੀ ਛੱਡ ਕੇ ਗਈ ਹੋਈ ਮੁੰਡਾ ਜਦੋਂ ਆਉਂਦਾ 3 ਦਿਨ ਬਾਅਦ ਤੇ ਉਸਦਾ ਫੋਨ ਚੈੱਕ ਕਰਦਾ, ਫੋਨ ਨੂੰ ਲੌਕ ਲੱਗਿਆ ਹੁੰਦਾ ਤੇ ਉਹ ਕਿਸੇ ਨਾ ਕਿਸੇ ਤੋਂ ਫੋਨ ਲੌਕ ਖੁਲਵਾਉਣ ਦੀ ਕੋਸ਼ਿਸ਼ ਬਹੁਤ ਕਰਦਾ। 4 ਸਾਲਾਂ ਦਾ ਉਹਦਾ ਬੱਚਾ ਹੁੰਦਾ, ਉਹ ਕਿਵੇਂ ਨਾ ਕਿਵੇਂ ਉਹ ਦੱਸ ਦਿੰਦਾ ਕਿ ਪਾਪਾ, ਆਹ ਫੋਨ ਦਾ ਲੌਕ ਆ। ਜਦੋਂ ਉਹ ਫੋਨ ਖੋਲ ਲੈਂਦਾ, ਉਹ ਫੇਸਬੁੱਕ ਚੈੱਕ ਕਰਦਾ, ਸਾਰੇ WhatsApp check ਕਰਦਾ, ਪਰ ਜਦੋਂ ਉਹ ਖੋਲਦਾ ਇੰਸਟਾਗ੍ਰਾਮ ਤਾਂ ਉਹ ਇੰਸਟਾਗ੍ਰਾਮ 'ਚ ਦੇਖਦਾ ਉਸ ਦੀ ਹੀ ਮਾਸੀ ਦਾ ਮੁੰਡਾ, ਉਹਦੀ ਚੈਟ ਫੜੀ ਜਾਂਦੀ ਆ। ਇਸ ਇਸ ਤਰ੍ਹਾਂ ਦੀਆਂ ਗੱਲਾਂ ਉਸ ਨਾਲ ਕਰੀਆਂ ਹੁੰਦੀਆਂ ਨੇ ਕਿ ਉਹ ਦੇਖ ਕੇ ਰੋਣ ਲੱਗ ਜਾਂਦਾ। ਉਹ ਰੋਣ ਲੱਗ ਜਾਂਦਾ ਕਿ ਮੇਰੀ ਹੀ ਮਾਸੀ ਦੇ ਮੁੰਡੇ ਨੇ ਮੇਰਾ ਘਰ ਖਰਾਬ ਕਰਤਾ, ਘਰ 'ਚ ਫਿੱਕ ਪਾਤੀ, ਖਰਾਬ ਕਰਤਾ। ਤੇ ਹੌਲੀ ਹੌਲੀ ਜਦੋਂ ਉਹ ਆਪਦੇ ਸਹੁਰੀ ਫੋਨ ਕਰਦਾ, ਆਪਦੀ ਮਾਸੀ ਨੂੰ ਫੋਨ ਕਰਦਾ, ਤਾਂ ਉਹਦੀ ਘਰਵਾਲੀ ਵਾਪਸ ਆ ਜਾਂਦੀ ਆ ਤੇ ਉਹ ਬੜੇ ਤਰਲੇ ਕਰਦੀ ਆ, ਹੱਥ ਜੋੜਦੀ ਆ, ਪੈਰੀਂ ਹੱਥ ਲਾਉਂਦੀ ਆ ਤੇ ਉਹ ਆਪਦੀ ਘਰਵਾਲੀ ਨੂੰ ਆਪਦੀ ਬੱਚੇ ਦੇ ਖਾਤਰ, 4 ਸਾਲ ਦੇ ਬੱਚੇ ਦੇ ਖਾਤਰ ਮਾਫ ਕਰ ਦਿੰਦਾ ਤੇ ਘਰ ਦੁਬਾਰੇ ਵਸਾ ਲੈਂਦਾ। ਥੋੜੇ ਟਾਈਮ ਬਾਅਦ ਹੀ ਉਹ ਸੋਚਦਾ ਕਿ ਦੁਬਾਰੇ ਕਿਉਂ ਨਾ ਫਿਰ ਬਾਹਰ ਜਾਇਆ ਜਾਵੇ, ਹੁਣ ਇਹ ਆਪਦੇ ਰੰਗ ਢੰਗ ਸਹੀ ਚਲਾ ਰਹੀ ਆ। ਉਹ ਜੀ ਫੇਰ ਬਾਹਰ ਚੱਲ ਜਾਂਦਾ। ਉਸਦੀ ਮਾਸੀ ਦਾ ਮੁੰਡਾ ਨਸ਼ੇ ਪੱਤੇ ਕਰਦਾ ਹੁੰਦਾ, ਗੋਲੀਆਂ ਗੱਪਾ ਖਾਂਦਾ ਹੁੰਦਾ ਤੇ ਜਦੋਂ ਇਹ ਮਿਲਣ ਜਾਇਆ ਕਰੇ ਉਸ ਨੂੰ ਤੇ ਇੱਕ ਅੱਧਾ ਪੱਤਾ, ਇੱਕ ਦੋ ਪੱਤੇ ਉਹ ਤੋਂ ਲੈ ਆਇਆ ਕਰੇ। ਚਲੋ ਜੀ, ਇਹ ਵੀ ਹੌਲੀ ਹੌਲੀ ਕਰਦੀ ਕਰਾਉਂਦੀ ਗੋਲੀਆਂ ਤੇ ਲੱਗ ਗਈ। ਤੇ ਥੋੜੇ ਟਾਈਮ ਬਾਅਦ ਹੀ ਕਰਦੇ 3 ਸਾਲ ਬਾਅਦ ਇਸ ਦਾ ਬੱਚਾ 7-8 ਸਾਲ ਦਾ ਜਦੋਂ ਹੋ ਜਾਂਦਾ, ਉਸ ਨੂੰ ਹਰ ਚੀਜ਼ ਦਾ ਪਤਾ ਲੱਗਣ ਲੱਗ ਜਾਂਦਾ। ਉਹ ਆਪਦੇ ਬਾਪ ਨਾਲ ਜਦੋਂ ਗੱਲ ਕਰ ਰਿਹਾ ਹੁੰਦਾ, ਉਹ ਆਪਦੇ ਬਾਪ ਨੂੰ ਦੱਸਦਾ ਕਿ ਮੰਮੀ ਕੋਈ ਨਾ ਕੋਈ ਇੰਜੈਕਸ਼ਨ ਆਪਦੇ ਬਾਂਹ ਵਿੱਚ ਲਾਉਂਦੀ ਆ।
ਕਿ ਹਰ ਰੋਜ਼ ਟੀਕਾ, ਤੜਕੇ ਉੱਠਣ ਸਾਰ ਉਹ ਇੱਕ ਤਰ੍ਹਾਂ ਦਾ ਚਿੱਟਾ ਜਾਂ ਕਹਿ ਲਓ ਨਸ਼ਾ ਕਰਦੀ ਆ। ਜਦੋਂ ਉਸ ਨੂੰ ਪਤਾ ਚੱਲਦਾ ਤੇ ਉਹ ਆਪਦੇ ਬੱਚੇ ਦੇ ਭਵਿੱਖ ਨੂੰ ਸੋਚਦਾ ਸਚਾਉਂਦਾ, ਉਹ ਬਿਨਾਂ ਦੱਸੇ ਆ ਜਾਂਦਾ। ਉਹ ਕੀ ਦੇਖਦਾ ਕਿ ਉਸ ਦੀ ਘਰਵਾਲੀ ਹਰ ਰੋਜ਼ ਟੀਕੇ, ਸਰਿੰਜਾਂ ਕਮਰਿਆਂ 'ਚ ਪਈਆਂ, ਨਸ਼ੇ ਦੀਆਂ ਚੀਜ਼ਾਂ, ਗੋਲੀਆਂ, ਗੱਪੇ ਪਏ ਰਹਿੰਦੇ ਆ। ਉਸ ਦੀ ਮਾਂ ਉਸ ਨੂੰ ਤਾਂ ਨਹੀਂ ਦੱਸਦੀ ਕਿ ਹਾਂ, ਬੱਚੇ ਦਾ ਭਵਿੱਖ ਆ, ਕਿ ਬੱਚਾ ਆਪਦੇ ਦਿਲ ਤੇ ਕੀ ਲਊ, ਇਹ ਤਾਂ ਜਿਹੋ ਜਿਹੀ ਹੈਗੀ ਆ, ਉਹ ਤਾਂ ਹੈਗੀ ਓ ਆ। ਤੇ ਹਰ ਰੋਜ਼ ਘਰੇ ਕਲੇਸ਼ ਰਹਿਣ ਲੱਗ ਜਾਂਦਾ ਤੇ ਉਹ ਵਿਚਾਰਾ ਆਪ ਆਪਦੀ ਘਰਵਾਲੀ ਨੂੰ ਨਸ਼ਾ ਲਿਆ ਕੇ ਦਿਆ ਕਰੇ ਕਿ ਤੂੰ ਹਾਂ ਘਰੇ ਬੈਠ, ਘਰੇ ਬੈਠ ਕੇ ਹੀ ਨਸ਼ੇ ਕਰ ਲਾ। ਪਰ ਉਸਦੀ ਮਾਸੀ ਦਾ ਮੁੰਡਾ ਉਸਨੂੰ ਚੱਕ ਦਿੰਦਾ ਕਿ ਤੂੰ ਘਰੋਂ ਸਮਾਨ ਚੱਕ ਤੇ ਆਪਾਂ ਚੱਲਦੇ ਆਂ। ਉਹ ਕੀ ਕਰਦਾ, ਚੱਕ ਦਿੰਦਾ ਉਹ ਸਾਰਾ ਸੋਨਾ ਸੱਪਾ, ਜੋ ਵੀ ਪੈਸਾ ਘਰੇ ਪਿਆ ਹੁੰਦਾ, ਉਹ ਚੱਕ ਕੇ ਉਸ ਦੇ ਨਾਲ ਭੱਜ ਜਾਂਦੀ ਆ। ਮੁੰਡਾ ਰੱਬ ਦਾ ਭਾਣਾ ਮੰਨ ਲੈਂਦਾ ਤੇ ਕੁਛ ਨਹੀਂ ਕਰਦਾ ਤੇ ਚੁੱਪਚਾਪ ਆਪਣੇ ਘਰੇ ਬੈਠ ਜਾਂਦਾ, ਕਿਸੇ ਤਰ੍ਹਾਂ ਦੀ ਹਰਕਤ ਨਹੀਂ ਕਰਦਾ। ਉਹ ਸੋਚਦਾ ਕਿ ਹਾਂ, ਇਹ ਤਾਂ ਜਿਹੋ ਜਿਹੀ ਹੈਗੀ ਆ, ਇਹਦੇ ਪਿੱਛੇ ਜਾਣ ਦਾ ਹੁਣ ਕੋਈ ਫਾਇਦਾ ਨਹੀਂ, ਕੁਛ ਤਾਂ ਨਸ਼ੇ 'ਚ ਲੱਗ ਗਈ ਆ, ਕੁਛ ਵੈਸੇ ਜਿਹਨੂੰ ਇੱਕ ਵਾਰ ਰੱਸੀ ਚੱਬਣ ਦੀ ਆਦਤ ਪੈ ਜੇ, ਉਹ ਦੁਬਾਰੇ ਨਹੀਂ ਹਟਦਾ। ਚਲੋ ਜੀ, ਇਸ ਦਾ ਬੱਚਾ ਵੱਡਾ ਹੋ ਜਾਂਦਾ ਥੋੜ੍ਹਾ ਬਹੁਤ। ਜਦੋਂ ਇਸ ਦਾ ਮੁੰਡਾ ਹੋ ਜਾਂਦਾ 14-15 ਸਾਲ ਦਾ ਤੇ ਉਸ ਨੂੰ ਹਰ ਚੀਜ਼ ਸਹੀ ਮਾਇਨਿਆਂ 'ਚ ਪਤਾ ਲੱਗ ਜਾਂਦੀ ਆ ਕਿ ਹਾਂ, ਉਸ ਦੀ ਮਾਂ ਐਵੇਂ ਦੀ ਆ। ਚਲੋ ਜੀ, ਉਹ ਇੱਕ ਰੋਡ ਤੇ ਲੰਘ ਰਹੇ ਹੁੰਦੇ ਆ ਤੇ ਉਹ ਆਪਣੀ ਮਾਂ ਨੂੰ ਦੇਖਦਾ ਤੇ ਕਹਿੰਦਾ, "ਪਾਪਾ, ਉਹ ਮੇਰੀ ਮੰਮੀ ਆ।" ਜਦੋਂ ਉਹ ਮੁੰਡਾ ਆਪਦੀ ਘਰਵਾਲੀ ਨੂੰ ਦੇਖਦਾ, ਉਹ ਸੜਕ ਤੇ ਬੈਠੀ ਭੀਖ ਮੰਗ ਰਹੀ ਹੁੰਦੀ ਆ ਕਿ ਮੈਨੇ ਨਸ਼ਾ ਕਰਨਾ। ਉਸ ਦੇ ਹਾਲਾਤ ਉਹ ਹੁੰਦੇ ਆ ਜੋ ਦੇਖਣ ਯੋਗ ਵੀ ਨਹੀਂ ਹੁੰਦੇ। ਉਹ ਹਰ ਤਰ੍ਹਾਂ ਨਾਲ ਪਤਾ ਕਰਦਾ ਤੇ ਉਹ ਪਤਾ ਕਰਦਾ ਕਿ ਉਹ ਮੁੰਡੇ ਨੇ ਉਸ ਨੂੰ ਛੱਡ ਦਿੱਤਾ ਹੁੰਦਾ। ਜਦੋਂ ਉਸ ਦੇ ਪੈਸੇ ਮੁੱਕ ਜਾਂਦੇ ਆ ਤੇ ਉਹ ਮੁੰਡੇ ਨੇ ਉਸ ਨੂੰ ਬਿਲਕੁਲ ਛੱਡ ਹੀ ਦਿੱਤਾ ਹੁੰਦਾ। ਦੇਖ ਲਓ ਜੀ, ਫਿਰ ਵੀ ਉਹ ਮੁੰਡਾ ਆਪਦੀ ਘਰਵਾਲੀ ਨੂੰ ਉੱਥੋਂ ਉਠਾਉਂਦਾ, ਹਸਪਤਾਲ 'ਚ ਦਾਖਲ ਕਰਾਉਂਦਾ ਕਿ ਹੌਲੀ ਹੌਲੀ ਉਹ ਨਸ਼ਾ ਛੱਡ ਦੇਵੇ। ਤੇ ਅੱਜ ਉਸਨੇ ਆਪਦੀ ਕਹਾਣੀ ਦੱਸੀ ਆ ਕਿ ਹਾਂ, ਅੱਗੇ ਜਾ ਕੇ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਨਾਨੀ ਇਸ ਕਹਾਣੀ ਨੂੰ ਸੁਣ ਕੇ ਇਸ ਤਰ੍ਹਾਂ ਦੇ ਸਟੈਪ ਨਾ ਚੱਕੇ, ਆਪਦੇ ਪਰਿਵਾਰ ਨੂੰ ਖਰਾਬ ਨਾ ਹੋਣ ਦੇਵੇ। ਇਹ ਸੀ ਕਹਾਣੀ ਹਰਮਨ ਦੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।